ਉਹਨਾਂ ਨੇ ਲਿਆ ਨਹੀਂ ਖੂਨ, ਕਿਉਂ ਨਹੀਂ ਲਿਆ?
ਮੈਂ ਡਾਕਟਰ ਸਾਹਿਬ ਨੂੰ ਕਿਹਾ ਸੀਗਾ, ਮੇਰੀ 66 ਸਾਲ ਉਮਰ ਹੋ ਗਈ, 67ਵਾਂ ਲੱਗਿਆ ਹੋਇਆ। ਤੇ ਕਹਿੰਦੇ ਵੀ ਨਹੀਂ, 65 ਸਾਲ ਦੇ ਬਾਅਦ ਅਸੀਂ ਲੈ ਨਹੀਂ ਸਕਦੇ। ਮੈਂ ਕਿਹਾ ਲੈ ਲਓ ਤੁਸੀਂ, ਮੇਰੀ ਉਮਰ ਹੀ ਘੱਟ ਲਿਖ ਦਿਓ ਸਾਲ। ਕਹਿੰਦੇ ਨਹੀਂ, ਸਾਨੂੰ ਜੇਲ੍ਹ ਜਾਣਾ ਪਊਗਾ। ਮੈਂ ਕਿਹਾ ਤਾਂ ਮੇਰੇ ਪਰ ਕਿਰਪਾ ਕਰ ਦਿਓ। ਉਹ ਕਹਿੰਦੇ ਤੂੰ ਮੇਰੇ ਪਰ ਕਰ ਦੇ।
ਨਹੀਂ, ਚਲੋ ਠੀਕ ਹੈ, ਤੁਹਾਨੂੰ ਵੈਸੇ ਤੁਹਾਡੀ ਉਮਰ ਹੁਣ ਬਜ਼ੁਰਗ ਹੈ ਤੁਸੀਂ।
ਡਾਕਟਰ ਸਾਹਿਬ ਕਹਿੰਦੇ। ਹਾਂ।
ਤੁਹਾਨੂੰ ਕਿਆ ਚਾਅ ਹੈ ਇਹ ਜਿਹਾ?
ਮੈਨੂੰ ਚਾਅ ਹੈ, ਮੇਰਾ ਖੂਨ ਜਿੰਨਾ ਕੁ ਦੇਣਾ ਚਾਰ ਗੁਣਾ ਮੇਰਾ ਆਪੇ ਵੱਧ ਜਾਂਦਾ ਹੌਸਲੇ ਵਿੱਚ। ਮੇਰੀ ਜਾਨ ਤਾਂ ਨਹੀਂ ਜਾਣੀ, ਮੇਰਾ ਖੂਨ ਹੀ ਜਾਣਾ।
ਹਾਂ।
ਜਿੰਨਾ ਖੂਨ ਜਾਣਾ ਉਨਾ ਹੀ ਮੇਰਾ ਖੂਨ ਚਾਰ ਗੁਣਾ ਵੱਧ ਜਾਣਾ, ਮੈਨੂੰ ਹੌਸਲਾ ਹੀ ਬਹੁਤ ਹੈ।
ਪਰ ਜਿਹੜੇ ਬੰਦੇ ਜਿਨ੍ਹਾਂ ਦਾ ਖੂਨ ਬੜਾ ਪੂਰਾ ਏ, ਉਹ ਖੂਨ ਦਾਨ ਨਹੀਂ ਕਰਦੇ, ਉਹਨਾਂ ਨੂੰ ਕਿਆ ਕਹਿਣਾ ਚਾਹੁੰਦੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਮੈਂ ਦੱਸਦਾ ਜੀ। ਮੈਨੂੰ ਤਾਂ ਇੱਕ ਚੀਜ਼ ਨੇ ਪ੍ਰੇਰਨਾ ਕਰੀ ਤੀ, ਬਲੌਂਗੀ ਦੇ ਵਿੱਚ ਸਮਾਗਮ ਚੱਲ ਰਿਹਾ ਸੀਗਾ, ਉੱਥੇ ਅਨਾਉਂਸਮੈਂਟ ਹੋਈ ਸਟੇਜ ਤੋਂ।
ਠੀਕ ਹੈ ਜੀ।
ਅਸੀਂ ਉੱਥੇ ਫ੍ਰੀ ਕੈਂਪ ਲਾਇਆ ਹੋਇਆ ਸੀਗਾ ਪੈਂਚਰਾਂ ਦਾ, ਟਾਇਰ ਪੈਂਚਰਾਂ ਦਾ, ਸਰਵਿਸ ਦਾ, ਗੱਡੀਆਂ ਦੇ ਸੇਵਾ ਵਾਸਤੇ। ਤਾਂ ਸਟੇਜ ਤੇ ਅਨਾਉਂਸ ਹੋਈ ਹੈ ਕਿ ਭਾਈ ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਵੀ ਜਿਸ ਨੇ ਖੂਨਦਾਨ ਕਰਨਾ ਹੈ, ਤੁਸੀਂ ਕੈਂਪ 'ਚ ਜਾ ਕੇ ਆਪਣਾ ਖੂਨਦਾਨ ਕਰੋ। ਮੈਨੂੰ ਇਹ ਹੋਇਆ ਕਿ ਆਵਾਜ਼ ਮੈਨੂੰ ਮਾਰੀ ਹੈ, ਸਟੇਜ ਤੋਂ ਵੱਜੀ ਹੈ, ਗੁਰੂ ਮਹਾਰਾਜ ਨੇ ਮੈਨੂੰ ਆਵਾਜ਼ ਮਾਰੀ ਹੈ।
ਵੀ ਜਾ ਕੇ ਖੂਨਦਾਨ।
ਮੈਂ ਕਿਹਾ ਗੁਰੂ ਮਹਾਰਾਜ ਨੇ ਕਿਹਾ ਸੀ ਇੱਕ ਸਿੰਘ ਦਾ ਸੀਸ ਚਾਹੀਦਾ। ਮੈਂ ਕਿਹਾ ਗੁਰੂ ਮਹਾਰਾਜ ਦੇ ਬਚਨਾਂ ਦੇ ਉੱਤੇ ਸਿੰਘਾਂ ਨੇ ਆਪਣਾ ਆਪ ਬਲੀਦਾਨ ਕਰਤਾ। ਮੈਂ ਕਿਹਾ ਮੇਰਾ ਤਾਂ ਜਾਣਾ ਕੁਛ ਨਹੀਂ ਹੈ, ਜੇ ਮੇਰੇ ਖੂਨ ਦੇ ਕਤਰੇ ਦੇ ਨਾਲ ਕਿਸੇ ਦੀ ਜਾਨ ਬਚ ਜਾਂਦੀ ਹੈ ਤਾਂ ਮੇਰਾ ਕਿਆ ਜਾਣਾ। ਉਹ ਮੈਂ ਉਸੇ ਟਾਈਮ ਹੱਥ ਧੋਣ ਲੱਗ ਗਿਆ, ਬੈਠ ਕੇ। ਮੈਨੂੰ ਕਹਿੰਦੇ, ਮੈਂ ਕਿਹਾ ਮੈਂ ਚੱਲਿਆ। ਕਹਿੰਦੇ ਕਿੱਥੇ ਨੂੰ? ਮੈਂ ਖੂਨਦਾਨ ਦੇਣ ਚੱਲਿਆ। ਕਹਿੰਦੇ ਇੰਨੀ ਛੇਤੀ? ਮੈਂ ਕਿਹਾ ਹਾਂ, ਮੈਨੂੰ ਹੁਕਮ ਹੋਇਆ ਮਹਾਰਾਜ ਦਾ, ਸਟੇਜ ਤੋਂ ਆਵਾਜ਼ ਵੱਜੀ ਹੈ। ਮੈਂ ਜਾ ਕੇ ਖੂਨ ਦੇ ਤਿਆ। ਮੈਨੂੰ ਇੰਨਾ ਹੌਸਲਾ ਹੋਇਆ। ਉੱਥੇ 2 ਸਾਲ ਕੈਂਪ ਲੱਗਿਆ ਸੀਗਾ ਹਰ ਸਮਾਗਮ ਦੇ ਵਿੱਚ 32 ਸੈਕਟਰ ਵਾਲਿਆਂ ਦਾ। ਤੇ ਉਸ ਤੋਂ ਬਾਅਦ PGI ਵਾਲਿਆਂ ਦਾ ਮੁੱਲਾਂਪੁਰ ਲੱਗਦਾ ਰਿਹਾ। ਮੈਨੂੰ ਤਾਂ ਮੇਰਾ ਖਿਆਲ ਹੈ ਮੈਂ ਕਿਹਾ 20-25 ਵਾਰੀ ਖੂਨ ਦੇ ਲਿਆ ਹੋਣਾ, 3 ਮਹੀਨੇ ਬਾਅਦ ਦੇ ਕਰਦਾ ਸੀਗਾ। ਹੁਣ ਕੈਂਪ ਹੀ ਨਹੀਂ ਲਾਉਂਦੇ। ਮੈਂ ਪੁਰੀ ਸਾਹਿਬ ਨੂੰ ਕਿਹਾ ਸੀ ਕੈਂਪ ਲਵਾਓ ਤੁਸੀਂ। ਬਸ ਤੈਨੂੰ ਫਾਇਦਾ ਦੱਸ ਤਿਆ, ਤੈਨੂੰ ਫਾਇਦਾ ਇਹੀ ਹੈ, ਖੂਨਦਾਨ ਦਾ ਇਹੀ ਫਾਇਦਾ ਵੀ ਤੁਹਾਡਾ ਖੂਨ ਗਾੜ੍ਹਾ ਨਹੀਂ ਹੋਊਗਾ ਔਰ ਖੂਨ ਪਤਲਾ ਰਹੂਗਾ, ਤੁਹਾਨੂੰ ਜ਼ਿੰਦਗੀ 'ਚ ਕਦੇ ਪੈਰਾਲਾਈਜ਼ ਨਹੀਂ ਹੋਊਗਾ। ਔਰ ਖੂਨ ਦੇ ਨਾਲ ਆਪਣਾ ਘਟਣਾ ਕੁਛ ਨਹੀਂ ਹੈ। ਖੂਨ ਤੁਹਾਡਾ 24 ਘੰਟੇ ਦੇ ਅੰਦਰ ਅੰਦਰ ਪੂਰਾ ਹੋ ਜਾਣਾ। ਔਰ 3 ਮਹੀਨੇ ਦੇ ਅੰਦਰ ਅੰਦਰ, 2.5, 3 ਮਹੀਨੇ ਦੇ ਅੰਦਰ ਅੰਦਰ ਤੁਹਾਡਾ ਖੂਨ ਜਿਹੜਾ ਹੈ ਨਾ, ਉਹ ਜਿਹੜੇ ਇਹਦੇ ਸੈੱਲ ਹੈ, ਉਹ ਪੂਰੇ।